ਕੈਨੇਡਾ ਵਰਗੀ ਕੰਟਰੀ ਦੇ ਵਿੱਚ ਜਾਣਾ ਤੇ ਉੱਥੇ ਸੈਟਲ ਡਾਊਨ ਹੋਣਾ ਲੱਖਾਂ ਭਾਰਤੀਆਂ ਦਾ ਸੁਪਨਾ ਹੁੰਦਾ ਹੈ। ਆਪਣੇ ਇਸੇ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਤੇ ਸਟੱਡੀ ਵੀਜ਼ਾ ਦੇ ਨਾਲ-ਨਾਲ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਜ਼ਰੀਏ ਐਪਲੀਕੈਂਟਸ ਕੈਨੇਡਾ ਦੇ ਵਿੱਚ ਐਂਟਰੀ ਲੈਂਦੇ ਆ। ਬਟ ਸਟਿਲ ਕੈਨੇਡਾ ਦੇ ਵਿੱਚ ਇੱਦਾਂ ਦੇ ਹਾਲਾਤ ਬਣੇ ਹੋਏ ਆ ਜਿਹਦੇ ਕਰਕੇ ਕੈਨੇਡਾ ਦੇ ਵਿੱਚ ਨਾ ਸਿਰਫ ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਆ, ਬਲਕਿ ਉਹਨਾਂ ਨੂੰ PR ਲੈਣ ਦੇ ਵਿੱਚ ਵੀ ਬਹੁਤ ਸਾਰੀਆਂ ਡਿਫੀਕਲਟੀਜ਼ ਫੇਸ ਕਰਨੀਆਂ ਪੈ ਰਹੀਆਂ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਨਾ ਸਿਰਫ ਕੈਨੇਡਾ ਦੇ ਵਿੱਚ ਕਿਵੇਂ ਤੁਸੀਂ PR ਹਾਸਿਲ ਕਰ ਸਕਦੇ ਆ, ਇਸ ਟੌਪਿਕ ਦੇ ਬਾਰੇ ਡਿਸਕਸ ਕਰਾਂਗੇ, ਬਲਕਿ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਨਾਲ ਨਾਲ ਕਿਵੇਂ ਤੁਸੀਂ ਆਪਣੇ ਪੇਰੈਂਟਸ, ਗ੍ਰੈਂਡ ਪੇਰੈਂਟਸ ਨੂੰ ਈਜ਼ੀਲੀ ਕੈਨੇਡਾ ਦੇ ਵਿੱਚ ਬੁਲਾ ਸਕਦੇ ਆ, ਇਹਨਾਂ ਸਾਰੇ ਟੌਪਿਕਸ ਨੂੰ ਡਿਟੇਲ ਦੇ ਵਿੱਚ ਅੱਜ ਦੀ ਇਸ ਵੀਡੀਓ ਦੇ ਵਿੱਚ ਕਵਰ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਗਾਇਜ਼, ਜੋ ਵੀ ਐਪਲੀਕੈਂਟਸ ਕਾਫੀ ਲੰਬੇ ਟਾਈਮ ਤੋਂ ਆਪਣੇ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਨੂੰ ਕੈਨੇਡਾ ਇਨਵਾਈਟ ਕਰਨਾ ਚਾਹੁੰਦੇ ਆ, ਉਹਨਾਂ ਲਈ ਗੁੱਡ ਨਿਊਜ਼ ਇਹ ਆ ਕਿ ਹੁਣ ਲੋਟਰੀ ਸਿਸਟਮ ਦੀ ਬਜਾਏ ਕੈਨੇਡਾ ਦੇ ਵਿੱਚ ਇੱਕ ਨਵਾਂ ਪਾਥਵੇ ਸਟਾਰਟ ਕੀਤਾ ਜਾ ਰਿਹਾ ਆ। ਪਹਿਲੇ ਜਿੱਥੇ ਲੋਟਰੀ ਸਿਸਟਮ ਦੇ ਰਾਹੀਂ ਕੈਨੇਡਾ ਦੇ ਵਿੱਚ ਐਪਲੀਕੈਂਟਸ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਨੂੰ ਇਨਵਾਈਟ ਕਰਦੇ ਸੀ, 2020 ਦੇ ਵਿੱਚ ਵੀ ਬਹੁਤ ਸਾਰੇ ਐਪਲੀਕੈਂਟਸ ਨੇ ਇਸ ਲੋਟਰੀ ਸਿਸਟਮ ਦੇ ਜ਼ਰੀਏ ਆਪਣੇ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਦੇ ਵੀਜ਼ਾਸ ਲਈ ਅਪਲਾਈ ਕੀਤਾ ਸੀ। ਉਹਨਾਂ ਵਿੱਚੋਂ ਅਪਰੋਕਸੀਮੇਟਲੀ 10,000 ਦੇ ਕਰੀਬ ਪੇਰੈਂਟਸ ਨੂੰ PR ਲਈ ਇਨਵੀਟੇਸ਼ਨਸ ਵੀ ਭੇਜੇ ਗਏ, ਲੇਕਿਨ ਬਹੁਤ ਸਾਰੇ ਐਪਲੀਕੈਂਟਸ ਇੱਦਾਂ ਦੇ ਵੀ ਸੀ ਜਿਨ੍ਹਾਂ ਦੇ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਨੂੰ ਲੋਟਰੀ ਸਿਸਟਮ ਦੇ ਜ਼ਰੀਏ ਵੀਜ਼ਾ ਨਹੀਂ ਮਿਲਿਆ ਸੀ, ਬਟ ਸਟਿਲ ਉਹਨਾਂ ਨੇ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ ਸੀ। ਇਹੋ ਜਿਹੇ ਐਪਲੀਕੈਂਟਸ ਜਿਨ੍ਹਾਂ ਨੇ 2020 ਤੋਂ ਲੈ ਕੇ 2025 ਤੱਕ ਨਾ ਸਿਰਫ ਉਹਨਾਂ ਨੇ ਹਰ ਇੱਕ ਸ਼ਰਤ ਨੂੰ ਪੂਰਾ ਕੀਤਾ, ਬਲਕਿ ਉਹ ਕਤਾਰ ਦੇ ਵਿੱਚ ਵੀ ਬਣੇ ਰਹੇ। ਸੋ ਇਹੋ ਜਿਹੇ ਐਪਲੀਕੈਂਟਸ ਦੇ ਪੇਰੈਂਟਸ ਨੂੰ ਵੀਜ਼ਾ ਮਿਲਣ ਦੇ ਬਹੁਤ ਜ਼ਿਆਦਾ ਹਾਈ ਚਾਂਸਸ ਰਹਿਣਗੇ। ਕੈਨੇਡਾ ਇਮੀਗ੍ਰੇਸ਼ਨ ਦਾ ਇਹ ਅਪਡੇਟ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਅਪਡੇਟ ਹੈ, ਕਿਉਂਕਿ ਇਸ ਦੇ ਜ਼ਰੀਏ ਬਹੁਤ ਸਾਰੇ ਐਪਲੀਕੈਂਟਸ ਕੈਨੇਡਾ ਦੇ ਵਿੱਚ ਨਾ ਸਿਰਫ ਆਪਣੇ ਪੇਰੈਂਟਸ, ਗ੍ਰੈਂਡ ਪੇਰੈਂਟਸ ਨੂੰ ਇਨਵਾਈਟ ਕਰ ਸਕਣਗੇ, ਬਲਕਿ ਆਪਣੇ ਨਾਲ ਰੱਖ ਵੀ ਸਕਣਗੇ। ਇਸ ਦੇ ਨਾਲ ਹੀ ਤੁਹਾਨੂੰ ਇਹ ਚੀਜ਼ ਵੀ ਦੱਸ ਦਈਏ ਕਿ ਪਹਿਲੇ ਜਿੱਥੇ ਐਪਲੀਕੈਂਟਸ ਅਗਰ ਆਪਣੇ ਪੇਰੈਂਟਸ ਨੂੰ ਇਨਵਾਈਟ ਕਰਨਾ ਚਾਹੁੰਦਾ ਸੀ ਤਾਂ ਉਹਨੂੰ ਆਪਣੇ ਲਾਸਟ 3 ਸਾਲ ਦੀ ਇਨਕਮ ਦਾ ਪ੍ਰੂਫ ਦੇਣਾ ਪੈਂਦਾ ਸੀ, ਬਟ ਇਹਨੂੰ ਵੀ ਘਟਾ ਕੇ 2 ਸਾਲ ਦਾ ਕਰ ਦਿੱਤਾ ਗਿਆ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕੈਨੇਡਾ ਇਮੀਗ੍ਰੇਸ਼ਨ ਨੇ ਆਪਣੇ ਸਿਸਟਮ ਨੂੰ ਡਿਜੀਟਲ ਕਰ ਦਿੱਤਾ ਆ। ਇਹਦਾ ਬਹੁਤ ਜ਼ਿਆਦਾ ਬੈਨੀਫਿਟ ਹੋਣ ਵਾਲਾ ਆ ਆਉਣ ਵਾਲੇ ਟਾਈਮ ਦੇ ਵਿੱਚ ਐਪਲੀਕੈਂਟਸ ਤੇ ਉਹਨਾਂ ਦੇ ਪੇਰੈਂਟਸ ਨੂੰ। ਪਹਿਲੇ ਐਪਲੀਕੈਂਟਸ ਨੂੰ ਨਾ ਸਿਰਫ ਪ੍ਰੋਸੈਸਿੰਗ ਟਾਈਮ ਜ਼ਿਆਦਾ ਲੱਗਦਾ ਸੀ, ਬਲਕਿ ਉਹਨਾਂ ਨੂੰ ਲੰਬੀਆਂ ਕਤਾਰਾਂ ਦੇ ਵਿੱਚ ਵੀ ਲੱਗਣਾ ਪੈਂਦਾ ਸੀ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਸੀ, 2 ਤੋਂ 3 ਸਾਲ ਤੱਕ ਦਾ। ਬਟ ਹੁਣ ਡਿਜੀਟਲ ਸਿਸਟਮ ਹੋਣ ਦੇ ਕਾਰਨ ਪ੍ਰੋਸੈਸਿੰਗ ਟਾਈਮ ਤਾਂ ਘਟਿਆ ਆ, ਇਸ ਦੇ ਨਾਲ ਹੀ ਰਿਜ਼ਲਟਸ ਵੀ ਫਾਸਟ ਆਣੇ ਸਟਾਰਟ ਹੋ ਜਾਣਗੇ। 12 ਮਹੀਨੇ ਤੋਂ 14 ਮਹੀਨੇ ਤੱਕ ਦਾ ਟਾਈਮ ਲੱਗ ਸਕਦਾ ਆ। ਸੋ ਜੋ ਵੀ ਐਪਲੀਕੈਂਟਸ ਆਪਣੇ ਪੇਰੈਂਟਸ ਜਾਂ ਫਿਰ ਗ੍ਰੈਂਡ ਪੇਰੈਂਟਸ ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ, ਉਹ IRCC ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਜਾ ਕੇ ਹਰੇਕ ਨੈਸੈਸਰੀ ਡਿਟੇਲ ਤੇ ਡਾਕੂਮੈਂਟਸ ਨੂੰ ਅਪਲੋਡ ਕਰ ਸਕਦੇ ਆ। ਸੋ ਇਹ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਸਾਬਿਤ ਹੋ ਸਕਦਾ ਆ ਆਉਣ ਵਾਲੇ ਟਾਈਮ ਦੇ ਵਿੱਚ, ਨਾ ਸਿਰਫ ਐਪਲੀਕੈਂਟਸ ਲਈ ਬਲਕਿ ਉਹਨਾਂ ਦੇ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਦੇ ਲਈ ਵੀ।
ਨੈਕਸਟ ਅਪਡੇਟ ਦੀ ਗੱਲ ਕਰੀਏ ਤਾਂ ਉਹ ਆ PR ਨੂੰ ਲੈ ਕੇ। ਗਾਇਜ਼, ਜਿਵੇਂ ਕਿ ਅਸੀਂ ਪ੍ਰੀਵੀਅਸ ਵੀਡੀਓ ਦੇ ਵਿੱਚ ਵੀ ਇਹ ਚੀਜ਼ ਡਿਸਕਸ ਕੀਤੀ ਆ ਕਿ ਜੋ ਵੀ ਐਪਲੀਕੈਂਟਸ PR ਲਈ ਅਪਲਾਈ ਕਰਨਾ ਚਾਹੁੰਦੇ ਆ, ਉਹਨਾਂ ਨੂੰ ਆਪਣੀ ਸਕਿੱਲਸ ਨੂੰ ਇੰਪਰੂਵ ਕਰਨ ਵੱਲ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਆ, ਕਿਉਂਕਿ ਇਸ ਟਾਈਮ ਕੈਨੇਡਾ ਦੇ ਵਿੱਚ ਜਿਨ੍ਹਾਂ ਐਪਲੀਕੈਂਟਸ ਦੀ ਡਿਮਾਂਡ ਆ, ਉਹਨਾਂ ਨੂੰ ਹੀ PR provide ਕੀਤੀ ਜਾ ਰਹੀ ਆ ਤੇ ਨਾਲ ਹੀ ਨਾਲ ਉਹਨਾਂ ਨੂੰ ਈਜ਼ੀਲੀ ਵਰਕ ਪਰਮਿਟ ਵੀ ਮਿਲ ਰਿਹਾ ਆ। ਸੋ ਤੁਸੀਂ ਆਪਣੀ ਸਕਿੱਲ ਦੇ ਉੱਤੇ ਕੰਮ ਕਰ ਸਕਦੇ ਆ ਅਗਰ ਕੈਨੇਡਾ ਦੇ ਵਿੱਚ PR ਹਾਸਿਲ ਕਰਨਾ ਚਾਹੁੰਦੇ ਆ। ਇਸ ਤੋਂ ਇਲਾਵਾ ਰੂਰਲ ਏਰੀਆ ਦੇ ਵਿੱਚ ਵੀ ਇੱਦਾਂ ਦੇ ਡਰਾਅ ਕੱਢੇ ਜਾ ਰਹੇ ਆ, ਜਿਹਦੇ ਵਿੱਚ ਲੋ CRS score ਦੇ ਨਾਲ PR provide ਕੀਤੀ ਜਾ ਰਹੀ ਆ। ਇਸ ਤੋਂ ਇਲਾਵਾ ਅਗਰ ਤੁਸੀਂ ਕੈਨੇਡਾ ਦੇ ਵਿੱਚ ਰਹਿਣਾ ਚਾਹੁੰਦੇ ਆ ਤਾਂ ਲੈਂਗੁਏਜ ਐਫੀਸ਼ੀਐਂਸੀ ਵੀ ਬਹੁਤ ਜ਼ਿਆਦਾ ਜ਼ਰੂਰੀ ਆ, ਜਿਵੇਂ ਕਿ ਆਇਲਸ ਵਿੱਚ ਵਧੀਆ ਸਕੋਰ ਤੇ ਇਸ ਤੋਂ ਇਲਾਵਾ ਫਰੈਂਚ ਲੈਂਗੁਏਜ ਦੀ ਬੇਸਿਕ ਨੌਲੇਜ ਬਹੁਤ ਜ਼ਿਆਦਾ ਮੈਂਡੇਟਰੀ ਹੋ ਗਈ ਆ। ਜਿਨ੍ਹਾਂ ਐਪਲੀਕੈਂਟਸ ਦੇ ਕੋਲ ਫਰੈਂਚ ਲੈਂਗੁਏਜ ਦੀ ਬੇਸਿਕ ਨੌਲੇਜ ਵੀ ਹੈਗੀ ਆ, ਉਹਨਾਂ ਲਈ ਵੀ ਕੈਨੇਡਾ ਦੇ ਵਿੱਚ ਈਜ਼ੀਲੀ PR ਹਾਸਿਲ ਕਰਨਾ ਬਹੁਤ ਜ਼ਿਆਦਾ ਵੱਡਾ ਟਾਰਗੇਟ ਨਹੀਂ, ਕਿਉਂਕਿ ਇਸ ਦੇ ਵਿੱਚ ਵੀ ਐਪਲੀਕੈਂਟਸ ਨੂੰ ਲੋ CRS score ਦੇ ਨਾਲ ਵੀ ਕੈਨੇਡਾ ਦੇ ਵਿੱਚ PR ਲਈ ਇਨਵੀਟੇਸ਼ਨਸ ਭੇਜੇ ਜਾ ਰਹੇ ਆ। ਇਸ ਤੋਂ ਇਲਾਵਾ ਜਿਨ੍ਹਾਂ ਐਪਲੀਕੈਂਟਸ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਆ, ਉਹਨਾਂ ਨੂੰ ਜਿੰਨੀ ਜਲਦੀ ਪੋਸੀਬਲ ਹੋ ਸਕਦਾ ਆ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ ਅਪਲਾਈ ਕਰ ਦੇਣਾ ਚਾਹੀਦਾ ਆ। ਅਗਰ ਫੀਸ ਦੀ ਗੱਲ ਕਰੀਏ ਤਾਂ 155 ਕੈਨੇਡੀਅਨ ਡਾਲਰ ਤੁਹਾਨੂੰ ਪੇ ਕਰਨੇ ਪੈਣਗੇ। ਜਿਨ੍ਹਾਂ ਐਪਲੀਕੈਂਟਸ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਆ, ਉਹ IRCC ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਜਾ ਕੇ ਆਪਣੇ ਲਈ ਇੱਕ ਐਪਲੀਕੇਸ਼ਨ ਫਾਰਮ ਫਿਲ ਕਰ ਸਕਦੇ ਆ। ਬਟ ਜਿਨ੍ਹਾਂ ਦੇ ਹਾਲੇ ਐਕਸਪਾਇਰ ਨਹੀਂ ਹੋਏ ਆ ਵਰਕ ਪਰਮਿਟ, ਉਹ ਜਿੰਨੀ ਜਲਦੀ ਪੋਸੀਬਲ ਹੋ ਸਕਦਾ ਆ ਅਪਲਾਈ ਕਰ ਦੇਣ, ਕਿਉਂਕਿ ਐਪਲੀਕੈਂਟਸ ਨੂੰ ਵਰਕ ਪਰਮਿਟ ਦੇ ਐਕਸਪਾਇਰ ਹੋਣ ਤੋਂ ਇੱਕ ਮਹੀਨਾ ਪਹਿਲੇ ਹੀ ਅਪਲਾਈ ਕਰ ਦੇਣਾ ਚਾਹੀਦਾ ਆ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.